ਹਾਲ ਹੀ ਦੇ ਵਿੱਚ ਸੁਖਵਿਲਾਸ ਹੋਟਲ ਦਾ ਖੁਲਾਸਾ ਕਰਨ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਪਲਟਵਾਰ ਹੁੰਦਾ, ਜਿਸ ਦੇ ਉੱਤੇ ਹੁਣ ਦੁਬਾਰਾ ਸੀਐਮ ਭਗਵੰਤ ਮਾਨ ਦਾ ਇੱਕ ਪ੍ਰਤੀਕਰਮ ਆ ਗਿਆ। ਖੈਰ, ਸੁਖਵਿਲਾਸ ਵਾਲੇ ਮਾਮਲੇ ਦੇ ਉੱਤੇ ਸੀਐਮ ਭਗਵੰਤ ਮਾਨ ਨੇ ਇਹ ਗੱਲ ਤਾਂ ਜ਼ਰੂਰ ਕਹਿ ਦਿੱਤੀ ਹੈ ਕਿ ਉਹ ਹਰਗਿਜ਼ ਪਿੱਛੇ ਨਹੀਂ ਹਟਣਗੇ ਔਰ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਭਾਵੇਂ ਦੁਬਾਰਾ ਮਾਨਹਾਨੀ ਕਰ ਦੋ, ਉਹ ਹਰਗਿਜ਼ ਆਪਣੇ ਬਿਆਨ ਵਾਪਸ ਨਹੀਂ ਲੈਣਗੇ, ਕਦੀ ਵੀ ਮਾਫੀ ਨਹੀਂ ਮੰਗਣਗੇ। ਮਾਫੀ ਦੀ ਗੱਲ ਕਰੀਏ ਤਾਂ ਉਹਨਾਂ ਨੇ ਖਾਸ ਜ਼ਿਕਰ ਕੀਤਾ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਪਹਿਲਾਂ ਵੀ ਇੱਕ ਮਾਨਹਾਨੀ ਦਾ ਕੇਸ ਕੀਤਾ ਸੀ ਔਰ ਛੇ ਦਿਨ ਦਾ ਹੀ ਉਦੋਂ ਅਲਟੀਮੇਟਮ ਦਿੱਤਾ ਗਿਆ ਸੀ ਕਿ ਛੇ ਦਿਨ ਦੇ ਅੰਦਰ ਅੰਦਰ ਮਾਫੀ ਮੰਗ ਲਈ ਜਾਵੇ, ਨਹੀਂ ਤਾਂ ਮਾਨਹਾਨੀ ਦਾ ਕੇਸ ਹੋਵੇਗਾ। ਸੀਐਮ ਭਗਵੰਤ ਮਾਨ ਕਹਿੰਦੇ ਮਾਫੀ ਉਦੋਂ ਵੀ ਨਹੀਂ ਮੰਗੀ ਤੇ ਮਾਫੀ ਹੁਣ ਵੀ ਨਹੀਂ ਮੰਗਾਂਗੇ। ਉਦੋਂ ਵੀ ਛੇ ਦਿਨ ਬਾਅਦ ਮਾਨਹਾਨੀ ਦਾ ਕੇਸ ਕਰ ਦਿੱਤਾ ਜਾਂਦਾ ਆ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸੀਐਮ ਭਗਵੰਤ ਮਾਨ ਦੇ ਉੱਤੇ। ਮੁਕਤਸਰ ਸਾਹਿਬ ਦੇ ਵਿੱਚ ਉਹ ਕੇਸ ਦਰਜ ਕੀਤਾ ਜਾਂਦਾ, ਮੁਕਤਸਰ ਸਾਹਿਬ ਦੀ ਕੋਰਟ ਦੇ ਵਿੱਚ, ਸੈਸ਼ਨ ਕੋਰਟ ਦੇ ਵਿੱਚ ਉਹ ਕੇਸ ਦਰਜ ਹੁੰਦਾ ਆ, ਜਿਸ ਤੋਂ ਬਾਅਦ ਹੁਣ ਦੁਬਾਰਾ ਉਸੇ ਤਰ੍ਹਾਂ ਦੇ ਆਸਾਰ ਉੱਠਣ ਲੱਗੇ ਨੇ। ਇੱਕ ਪਾਸੇ ਸੁਖਵਿਲਾਸ ਦਾ ਇਹ ਮਾਮਲਾ ਭੜਕਦਾ ਆ, ਸੁਖਵਿਲਾਸ ਬਾਰੇ ਸੀਐਮ ਭਗਵੰਤ ਮਾਨ ਦੇ ਖੁਲਾਸੇ ਹੁੰਦੇ ਨੇ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪਲਟਵਾਰ ਕਰਦਿਆਂ ਹੋਇਆਂ ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਹੁਣ ਛੇ ਦਿਨ ਦੇ ਅੰਦਰ ਅੰਦਰ ਸੁਖਵਿਲਾਸ ਬਾਰੇ ਕਈਆਂ ਗੱਲਾਂ ਬਾਰੇ ਵੀ ਮਾਫੀ ਮੰਗ ਲਈ ਜਾਵੇ, ਨਹੀਂ ਤਾਂ ਫਿਰ ਮਾਨਹਾਨੀ ਦਾ ਕੇਸ ਹੋਵੇਗਾ। ਉਸ ਉੱਤੇ ਸੀਐਮ ਭਗਵੰਤ ਮਾਨ ਦਾ ਇੱਕ ਐਸਾ ਹਾਸੋਹੀਣਾ ਪ੍ਰਤੀਕਰਮ ਸਾਹਮਣੇ ਆਇਆ ਜਿਸ ਨੂੰ ਸੁਣਨ ਤੋਂ ਬਾਅਦ ਉੱਥੇ ਬੈਠਾ ਹਰ ਕੋਈ ਵਿਅਕਤੀ ਹੱਸਣੋਂ ਗੁਰੇਜ਼ ਨਹੀਂ ਕਰ ਸਕਿਆ। ਦਰਅਸਲ ਸੀਐਮ ਭਗਵੰਤ ਮਾਨ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਹੁਣ ਤਾਂ ਚਰਖਾ ਡਾਹ ਲਿਆ ਗਿਆ ਆ, ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੱਲੀ ਕੱਲੀ ਗੱਲ ਦਾ ਖੁਲਾਸਾ ਹੋਵੇਗਾ, ਕੋਈ ਵੀ ਗੱਲ ਲੁਕਾ ਕੇ ਨਹੀਂ ਰੱਖੀ ਜਾਵੇਗੀ। ਟਰਾਂਸਪੋਰਟੇਸ਼ਨ ਤੋਂ ਲੈ ਕੇ ਕੇਬਲ ਟੀਵੀਆਂ ਤੱਕ ਕੱਲਾ ਕੱਲਾ ਖੁਲਾਸਾ ਜਿਹੜਾ ਉਹ ਕੀਤਾ ਜਾਵੇਗਾ, ਸੀਐਮ ਭਗਵੰਤ ਮਾਨ ਦਾ ਇਹ ਦਾਅਵਾ ਆ। ਔਰ ਬਾਦਲ ਪਰਿਵਾਰ ਦੇ ਉੱਤੇ ਸੀਐਮ ਭਗਵੰਤ ਮਾਨ ਦਾ ਇੱਕ ਹੋਰ ਤੰਜ ਹੈ ਕਿ ਹੁਣ ਭਾਵੇਂ ਛੇ ਦਿਨ ਦੀ ਬਜਾਏ ਕੱਲ੍ਹ ਹੀ ਭਾਵੇਂ ਉਹਨਾਂ ਦੇ ਉੱਤੇ ਕੇਸ ਕਰ ਦੇਣ, ਉਹ ਬਿਲਕੁਲ ਨਹੀਂ ਡਰਦੇ। ਮਾਨਹਾਨੀ ਦਾ ਕੇਸ ਜਿਵੇਂ ਇੱਕ ਪਹਿਲਾਂ ਕੀਤਾ ਸੀ ਉਹ ਦੁਬਾਰਾ ਕਰਨ ਲਈ ਚੇਤਾਵਨੀ ਦਿੱਤੀ ਗਈ ਸੀ ਸੀਐਮ ਭਗਵੰਤ ਮਾਨ ਨੂੰ, ਉਸੇ ਤਰ੍ਹਾਂ ਉਸੇ ਦੇ ਆਧਾਰ ਦੇ ਉੱਤੇ ਸੀਐਮ ਭਗਵੰਤ ਮਾਨ ਦਾ ਵੀ ਪਲਟਵਾਰ ਹੈ ਕਿ ਹੁਣ ਭਾਵੇਂ ਛੇ ਦਿਨ ਤੋਂ ਬਾਅਦ ਭਾਵੇਂ ਅੱਜ ਹੀ ਕਰ ਦਿੱਤਾ ਜਾਵੇ ਉਹ ਕੇਸ, ਉਹ ਬਿਲਕੁਲ ਨਹੀਂ ਡਰਦੇ। ਉਹ ਕਹਿੰਦੇ ਨੇ ਕਿ ਜਿਹੜੇ ਖੁਲਾਸੇ ਨੇ ਬਾਦਲ ਪਰਿਵਾਰ ਦੇ ਉਹ ਕਰਕੇ ਰਹਿਣਗੇ। ਇਸ ਮਾਮਲੇ ਨੂੰ ਲੈ ਕੇ ਜਦੋਂ ਇੱਕ ਤਰਕ ਸੀਐਮ ਭਗਵੰਤ ਮਾਨ ਨੇ ਦਿੱਤਾ ਤੇ ਪੂਰੇ ਆਡੀਟੋਰੀਅਮ ਦੇ ਵਿੱਚ ਹਾਸਾ ਪੈ ਗਿਆ। ਲੋਕ ਉੱਥੇ ਜਿਹੜੇ ਬੈਠੇ ਹੋਏ ਸੀ ਉਹ ਹਾਸਾ ਸਦੂਰੇ ਹੋ ਗਏ। ਇਹੋ ਜਿਹਾ ਕੀ ਕਹਿ ਦਿੱਤਾ ਸੀਐਮ ਭਗਵੰਤ ਮਾਨ ਨੇ ਬਾਦਲ ਪਰਿਵਾਰ ਦੇ ਬਾਰੇ ਚ, ਆਓ ਸੁਣ ਲੈਂਦੇ ਹਾਂ।
ਤੀਜੇ ਦਿਨ ਕਹਿੰਦਾ ਉਹ ਸੁਖਬੀਰ ਬਾਦਲ ਮਾਨਹਾਨੀ ਦਾ ਭਗਵੰਤ ਮਾਨ ਤੇ ਕਰੂੰ। ਉਹ ਮੈਂ ਕਿਹਾ ਪਹਿਲਾਂ ਮਾਨ ਤਾਂ ਬਣਾ ਲੈ, ਹਾਨੀ ਤਾਂ ਬਾਅਦ ਚ ਹੋਊ, ਮਾਨ ਹੀ ਤਾਂ ਹੈ ਨਹੀਂ। ਹੁਣ ਵੀ ਕਹਤਾ ਉਹਨੇ, ਕਹਿੰਦੇ ਇੱਕ ਹਫ਼ਤੇ ਦੇ ਅੰਦਰ ਅੰਦਰ ਮਾਫੀ ਮੰਗ ਲੈ ਸੁੱਖ ਵਿਲਾਸ ਬਾਰੇ, ਨਹੀਂ ਤਾਂ ਮਾਨਹਾਨੀ ਦਾ ਕਰਾਂਗੇ। ਮੈਂ ਅੱਜ ਤੁਹਾਡੇ ਸਾਹਮਣੇ ਕਹਿਣਾ, ਮੀਡੀਆ ਵੀ ਖੜਾ ਹੋਊਗਾ, ਹਫ਼ਤਾ ਜ਼ਿਆਦੇ ਹੈ, ਤੁਸੀਂ ਮੇਰੇ ਤੇ ਐਵੇਂ ਟਾਈਮ ਵੇਸਟ ਨਾ ਕਰੋ, ਤੁਸੀਂ ਕੱਲ੍ਹ ਨੂੰ ਹੀ ਕਰ ਦਿਓ। ਮੈਂ ਮਾਫੀ ਮੁਫੀ ਨਹੀਂ ਮੰਗਣੀ, ਮੈਂ ਤਾਂ ਪੰਜਾਬ ਵੱਲੋਂ ਬੋਲੂੰਗਾ, ਮੈਂ ਪੰਜਾਬ ਵੱਲੋਂ ਵਕੀਲ ਬਣ ਕੇ ਜਾਊਂਗਾ, ਮੈਂ ਦੱਸੂੰਗਾ ਤੁਹਾਡਾ। ਹਜੇ ਹਜੇ ਤਾਂ ਕੁਝ ਵੀ ਨਹੀਂ, ਹਜੇ ਤਾਂ ਸੇਰ ਚੋਂ ਪੂਣੀ ਕੱਤੀ ਹੈ, ਹਜੇ ਤਾਂ ਬਹੁਤ ਕੁਝ ਪਿਆ, ਚਰਖਾ ਡਾਇਆ ਹਜੇ ਤਾਂ। ਕਿਆ ਟਰਾਂਸਪੋਰਟਾਂ, ਕਿਆ ਹਵੇਲੀਆਂ, ਕਿਆ ਢਾਬੇ, ਛੱਡੇ ਹੀ ਕੱਖ ਨਹੀਂ ਯਾਰ।
ਦੇਖੋ, ਲੀਡਰ ਦੀ ਇਮੇਜ ਕੀ ਹੁੰਦੀ ਹੈ? ਕੇਜਰੀਵਾਲ ਦੀ ਇਮੇਜ ਹੈ ਵੀ ਕੇਜਰੀਵਾਲ ਜਦੋਂ ਮੁੱਖ ਮੰਤਰੀ ਬਣਿਆ, ਅੱਜ ਤੋਂ ਵੀਹ ਸਾਲਾਂ ਬਾਅਦ, ਪੰਜਾਹ ਸਾਲਾਂ ਬਾਅਦ ਗੱਲਾਂ ਹੋਣਗੀਆਂ, ਜਿਸ ਵੇਲੇ ਕੇਜਰੀਵਾਲ ਮੁੱਖ ਮੰਤਰੀ ਬਣਿਆ ਉਸ ਵੇਲੇ ਸਕੂਲ ਅੱਛੇ ਬਣ ਗਏ ਵੀ ਦਿੱਲੀ ਦੇ, ਉਸ ਵੇਲੇ ਵੀ ਹਸਪਤਾਲ ਬਹੁਤ ਵਧੀਆ ਬਣ ਗਏ ਸੀ, ਉਸ ਵੇਲੇ ਵੀ ਆ ਬਿਜਲੀ ਫ੍ਰੀ। ਇਮੇਜ ਹੈ, ਲੀਡਰ ਇੱਕ ਇਮੇਜ ਬਣਾਉਂਦਾ ਹੈ। ਇਹਨਾਂ ਦੀ ਕੀ ਹੈ? ਸੁਖਬੀਰ ਬਾਦਲ ਹੋਰਾਂ ਦੀ ਕੀ ਇਮੇਜ ਹੈ? ਤੁਸੀਂ ਐਂ ਕਰੋ, ਝੂਠ ਬੋਲ ਦਿਓ, ਆ ਕਾਂਗਰਸੀਆਂ ਦੀ ਵਿੱਚ ਹੀ ਹੈ, ਇੱਕੋ ਜਿਹੇ ਨੇ, ਇਹ ਰਲੇ ਹੋਏ ਨੇ ਆਪਸ 'ਚ, ਤੇ ਝੂਠ ਬੋਲ ਦਿਓ ਕਿਸੇ ਬਜ਼ੁਰਗ ਕੋਲ ਜਾ ਕੇ ਕਿ ਤਾਇਆ, ਪਟਿਆਲੇ ਦੇ ਫੁਹਾਰਾ ਚੌਂਕ 'ਚ ਨਾ ਇੱਕ ਪੱਪੂ ਸਮੋਸੇ ਵਾਲੇ ਦੀ ਰੇਹੜੀ ਹੈ, ਇੱਕ ਦਿਨ ਸੁਖਬੀਰ ਬਾਦਲ ਦਾ ਕਾਫਲਾ ਜਾਂਦਾ ਸੀ, ਰੇਹੜੀ ਤੇ ਬਹੁਤ ਇਕੱਠ ਸੀ। ਸੁਖਬੀਰ ਬਾਦਲ ਨੇ ਪੁੱਛ ਲਿਆ ਕਿ ਆਪਦੇ ਪੀਏ ਨੂੰ, ਕਹਿੰਦਾ ਕੌਣ ਹੈ, ਕੌਣ ਕਿੱਥੇ ਇਕੱਠ ਹੈ? ਪੀਏ ਕਹਿੰਦਾ ਜਨਾਬ ਗੱਲ ਕੀ ਕਰਦੇ ਹੋ, ਜੇ ਪੱਪੂ ਸਮੋਸਿਆਂ ਵਾਲੇ ਦੀ ਰੇਹੜੀ ਤੇ ਇਕੱਠ ਨਹੀਂ ਹੋਊਗਾ ਪਟਿਆਲੇ ਫਿਰ ਹੋਊ ਕਿੱਥੇ? ਤਿੰਨ ਹਜ਼ਾਰ ਦੇ ਸਮੋਸੇ ਰੋਜ਼ ਵੇਚਦਾ। ਕਹਿੰਦਾ ਅੱਛਾ ਬਈ, ਝੂਠ ਬੋਲ ਦੋ ਤੁਸੀਂ ਇਹ ਬਜ਼ੁਰਗ ਨੂੰ। ਅੱਛਾ ਵੀ ਸ਼ੇਰਾ, ਫਿਰ ਕੀ ਹੋਇਆ? ਹੋਣਾ ਕੀ ਸੀ, ਪਾ ਲਿਆ ਹਿੱਸਾ ਫਿਰ ਰੇਹੜੀ 'ਚ, ਤੇ ਹੁਣ ਤਿੰਨ ਹਜ਼ਾਰ ਚੋਂ ਪੰਦਰਾਂ ਸੌ ਪੱਪੂ ਦਾ, ਪੰਦਰਾਂ ਸੌ ਬਾਦਲ ਕੇ ਵਾਲੇ ਪੱਪੂ ਦਾ। ਲੈ ਉਹ ਬਜ਼ੁਰਗ ਜਿਹੜਾ ਉਹ ਤੁਹਾਨੂੰ ਇਹ ਨਹੀਂ ਕਹੂਗਾ ਕਿ ਕਿਉਂ ਝੂਠ ਬੋਲੀ ਜਾਣਾ ਯਾਰ, ਉਹਨਾਂ ਕੋਲੇ ਬੱਸਾਂ, ਟਰਾਂਸਪੋਰਟਾਂ ਵਾਲੇ, ਜਹਾਜ਼ਾਂ ਵਾਲੇ, ਉਹ ਹਜ਼ਾਰਾਂ ਏਕੜ ਜ਼ਮੀਨਾਂ ਵਾਲੇ, ਕਿੰਨੂਆਂ ਦੇ ਬਾਗਾਂ ਵਾਲੇ ਬੰਦੇ ਨੇ ਉਹ, ਉਹ ਯਾਰ ਸਮੋਸਿਆਂ ਦੀ ਰੇਹੜੀਆਂ 'ਚ ਹਿੱਸਾ ਪਾਉਣਗੇ, ਕਿਉਂ ਝੂਠ ਬੋਲੀ ਜਾਣਾ? ਨਾ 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 ਨਾ, ਉਹ ਬਜ਼ੁਰਗ ਕਹੂਗਾ ਪਾ ਲਿਆ ਹੋਣਾ, ਪਾ ਲਿਆ ਹੋਣਾ ਇਹਨਾਂ ਨੇ, ਭੁੱਚੋ ਮੰਡੀ ਵੀ ਇੱਕ ਮੂੰਗਫਲੀ ਵਾਲੀ ਰੇਹੜੀ ਦੱਬੀ ਹੈ ਇਹਨਾਂ ਨੇ। ਆਹ ਇਮੇਜ ਲੈ ਕੇ ਜਾਓਗੇ ਯਾਰ ਇੱਥੋਂ ਤੁਸੀਂ? ਹੱਦ ਹੈ ਯਾਰ, ਕੀ ਧਰਮਰਾਜ ਨਾਲ ਗੱਲ ਹੋ ਗਈ ਤੁਹਾਡੀ ਕਿ ਤੁਹਾਡੇ ਵਾਲੇ ਪੈਸੇ ਤਾਂ ਆ ਜਾਣਗੇ? ਇਹ ਲੋਕਾਂ ਦਾ ਪੁੰਨ ਖੱਟ ਲਓ ਕੋਈ, ਕਿਉਂ ਗਰੀਬਾਂ ਦੀ ਹਾਅ ਲਈ ਜਾਂਦੇ ਹੋ ਯਾਰ? ਗਰੀਬ ਦੀ ਹਾਅ ਤੇ ਪਰਮਾਤਮਾ ਦੀ ਦਰਗਾਹ, ਸਿੱਧਾ ਰਸਤਾ ਬਈ, ਕੋਈ ਬਾਈਪਾਸ ਨਹੀਂ ਹੈਗਾ। ਆਓ ਗੁਰਾਂ ਦੀ ਧਰਤੀ ਤੇ ਬੈਠੇ, ਝੂਠ ਨਹੀਂ ਬੋਲਦਾ ਮੈਂ। ਲੁੱਟ ਕੇ ਖਾ ਗਏ ਪੰਜਾਬ ਨੂੰ ਯਾਰ। ਫਾਈਲਾਂ ਦੇਖ ਕੇ ਰੋਣਾ ਆਉਂਦਾ ਮੈਨੂੰ ਕਿ ਅੱਛਾ ਯਾਰ ਆਹ ਫੈਸਲਾ ਕਰ ਲਿਆ ਇਹਨਾਂ ਨੇ, ਪਤਾ ਹੀ ਨਹੀਂ ਕਈ ਫਾਈਲਾਂ ਦਾ ਤਾਂ ਕਿ ਕਿੱਥੇ ਕਿੱਥੇ ਕਿਵੇਂ ਕਿਵੇਂ ਗਬਨ ਕਰ ਗਏ ਵੱਡੇ ਵੱਡੇ। ਜਦੋਂ ਸੋਚਿਆ ਆਪਦੇ ਪਰਿਵਾਰ ਬਾਰੇ ਸੋਚਿਆ, ਕਦੇ ਪੰਜਾਬ ਬਾਰੇ ਨਹੀਂ ਸੋਚਿਆ।
Subscribe to One India channel and never miss an update.